ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨੀ ਵੀ ਸੰਗਤ ਬੈਠੀ ਆ, ਤੁਹਾਡਾ ਤਹਿ ਦਿਲੋਂ ਧੰਨਵਾਦ, ਪਰ ਸਾਡਾ ਮਜਬੂਰੀ ਸਮਝਿਓ ਕਿ ਕੁਛ ਕੁ ਮਸਲੇ ਆ ਜਿਨ੍ਹਾਂ ਨੂੰ ਅਸੀਂ ਉਲਝਾ, ਜਿਹੜੇ ਉਲਝੇ ਸੀ ਉਹਨਾਂ ਨੂੰ ਸੁਲਝਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨੀ ਵੀ ਸੰਗਤ ਬੈਠੀ ਆ, ਤੁਹਾਡਾ ਤਹਿ ਦਿਲੋਂ ਧੰਨਵਾਦ, ਪਰ ਸਾਡਾ ਮਜਬੂਰੀ ਸਮਝਿਓ ਕਿ ਕੁਛ ਕੁ ਮਸਲੇ ਆ ਜਿਨ੍ਹਾਂ ਨੂੰ ਅਸੀਂ ਉਲਝਾ, ਜਿਹੜੇ ਉਲਝੇ ਸੀ ਉਹਨਾਂ ਨੂੰ ਸੁਲਝਾ ਰਹੇ ਆ। I hope ਕਿ ਤੁਹਾਨੂੰ ਥੋੜਾ ਜਿਹਾ ਸਾਡੀ ਜਿਹੜੀ ਇੱਥੇ ਬੇਵਸੀ ਆ, ਉਹਦੇ ਤੋਂ ਸਮਝ ਆਵੇ ਕਿ ਅਸੀਂ ਕਿਹੜੀਆਂ ਚੀਜ਼ਾਂ ਨਾਲ ਡੀਲ ਕਰ ਰਹੇ ਆ। ਸੋ ਤੁਸੀਂ ਬੜੀ ਉਹ ਸੰਗਤ ਹੋ ਜਿਨ੍ਹਾਂ ਨੇ ਇੱਥੇ ਬੜੇ ਭਰੇ ਮੇਲੇ ਵੇਖੇ ਆ ਤੇ ਅੱਜ ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਤਕਰੀਬਨ ਅਸੀਂ ਮਸਲੇ ਹੱਲ ਕਰ ਲਏ ਆ, ਥੋੜਾ ਜਿਹਾ ਟਾਈਮ ਸਾਨੂੰ ਹੋਰ ਦਿਓ। ਹੁਣੇ ਪਲੇਅਰ ਜਿਹੜੇ ਆ ਗਰਾਊਂਡ ਦੇ ਵਿੱਚ ਆ ਰਹੇ ਆ। ਕੁਝ ਐਕਸਟਰਨਲ ਫੋਰਸਿਸ ਨੇ ਜਿਹੜੀਆਂ ਇਸ ਮੇਲੇ ਨੂੰ ਹਾਈਜੈਕ ਕਰਨਾ ਚਾਹ ਰਹੀਆਂ ਨੇ ਜਾਂ ਹੋ ਰਿਹਾ ਵਾ, ਪਰ ਮੈਂ ਤੁਹਾਨੂੰ ਇਹੋ ਬੇਨਤੀ ਕਰਦਾ ਕਿ ਇਹ ਗੁਰੂ ਘਰ ਦੀ ਗਰਾਊਂਡ ਆ। ਇਸ ਗਰਾਊਂਡ ਨੇ ਅੱਜ ਤੱਕ ਜਸਟਿਸ ਹੀ ਕੀਤਾ ਜਿਹਦੇ ਨਾਲ ਵੀ ਕੀਤਾ। ਸੋ ਥੋੜਾ ਜਿਹਾ ਟਾਈਮ ਹੋਰ ਦਿਓ। ਉਹ ਤੋਂ ਪਹਿਲਾਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਕੋਲ ਜਿਹੜੇ ਦੁਨੀਆ ਪ੍ਰਸਿੱਧ ਪਹਿਲਵਾਨ ਜੱਸਾ ਪੱਟੀ।